ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਬੜੈਚ ਟਰੈਕਟਰ ਜਿੱਤੇ। ਅਠਾਈ ਜੁਲਾਈ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਿਹਾ ਭਰਾਵੋ। ਛੱਬੀ ਤਰੀਕ ਨੂੰ ਵੀ ਇੱਕ ਵੀਡੀਓ ਪਾਈ ਸੀ, ਕੱਲ ਸਤਾਈ ਨੂੰ ਵੀ ਪਾਈ ਸੀਗੀ ਵੀ ਤੁਹਾਡੇ ਦਿਮਾਗ ਦੀ ਟੈਸਟਿੰਗ ਕਰਦੇ ਆ, ਕਿਉਂ ਤੁਸੀਂ ਕਿਸਾਨ ਭਰਾ ਹੀ ਮੇਰੇ ਨਾਲ ਜੁੜੇ ਹੋਏ ਹੋ, ਵਧੀਆ ਇਹਨਾਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਤੇ ਪਤਾ ਲੱਗ ਜਾਂਦਾ ਹੈਗਾ। ਕਿਹੜੀ ਪਹਿਲਾਂ ਪਿਛਲੀ ਵੀਡੀਓ ਪਾਈ ਸੀ, ਉਹ ਟਰੈਕਟਰ ਹਾਲੈਂਡ ਹੀ ਸੀਗਾ ਭਰਾਵੋ। ਉਹਦੇ ਵਿੱਚ ਕਿਹੜੇ ਜੇਤੂ ਰਹੇ ਆ? ਗੁਰਸੇਵਕ ਸਿੰਘ ਬਰਾੜ, ਬੀਪੀਓ ਪਿੰਡ ਇਹਨਾਂ ਦਾ ਦਿਉਣ, ਦਿਉਣ ਪਿੰਡ ਆ। ਗੱਲ ਵੀ ਕਰ ਸਕਦੇ ਹੋ ਨਾ ਇਹਨਾਂ ਨਾਲ ਚੁਰਾਨਵੇਂ ਛੇ ਸੌ ਪੰਤਾਲੀ ਪਚਾਸੀ ਸੱਤ ਸੌ ਤਿੰਨ, ਚੁਰਾਨਵੇਂ ਛੇ ਸੌ ਪੰਤਾਲੀ ਪਚਾਸੀ ਸੱਤ ਸੌ ਤਿੰਨ। ਕਈ ਵਾਰ ਅਗਲਾ ਕਹਿੰਦਾ ਯਾਰ ਐਵੇਂ ਹੀ ਮਾਰੀ ਜਾਂਦੇ, ਕੁਛ ਦੇਣਾ ਤਾਂ ਹੈ ਨਹੀਂ। ਜਾਂ ਤਾਂ ਭਰਾਵੋ ਮੇਰੇ ਕੋਲੇ ਛੋਟੇ ਛੋਟੇ ਟਰੈਕਟਰ ਗਿਫਟਾਂ ਵਾਲੇ ਪਏ ਆ, ਕਿਵੇਂ ਮਹਿੰਦਰਾ ਦੇ, ਅਰਜਨ ਦੇ, ਜੌਂਡੀਅਰ ਦੇ। ਕੋਈ ਜਵਾਕ ਚਾਹੁੰਦੇ ਆ ਵੀ ਸਾਡੇ ਘਰੇ ਵੀ ਸੋਹਣਾ ਟਰੈਕਟਰ ਹੋਵੇ ਸਾਰਾ, ਕਿਵੇਂ ਇਹੀ ਸ਼ੇਪ 'ਚ ਛੋਟਾ ਟਰੈਕਟਰ ਕਿਹੜੇ ਏਜੰਸੀਆਂ ਵਾਲੇ ਨਾਲ ਦਿੰਦੇ ਆ, ਉਹ ਟਰੈਕਟਰ ਦੇਵਾਂਗੇ। ਕਿ ਅਸੀਂ ਪਰਚੀਆਂ ਪਾਈਆਂ ਸੀ ਭਰਾਵੋ, ਪਰਚੀਆਂ ਦੇ ਵਿੱਚੋਂ ਗੁਰਸੇਵਕ ਸਿੰਘ ਬਰਾੜ ਦੀ ਪਰਚੀ ਨਿਕਲੀ। ਜਾਂ ਸਾਨੂੰ ਹੋਰ ਤਰੀਕਾ ਵੀ ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਤਰੀਕੇ ਨਾਲ ਵੀ ਅਸੀਂ ਪਰਚੀਆਂ ਕੱਢਿਆ ਕਰੀਏ, ਜਰੂਰ ਸੁਝਾਅ ਦਿਓ ਵੀ ਲੈਬ ਪਰਚੀਆਂ ਕੱਢਿਆ ਕਰੀਏ ਕਿਵੇਂ ਕਿਵੇਂ, ਕਿਉਂ ਨਾਮ ਤਾਂ ਇੱਕ ਬੰਦੇ ਨੂੰ ਇੱਕ ਦਿਨ ਚ ਦੇ ਸਕਦੇ ਆ ਭਰਾਵੋ। ਅੱਜ ਆ ਦੇਖ ਲਓ, ਇਹ ਅੱਜ ਖੜੇ ਆ ਤੇਰਾਂ, ਚੌਦਾਂ, ਪੰਦਰਾਂ, ਇੱਕ ਕਲੋਸਕਰ ਦੇ ਇੰਜਨ ਵਾਲਾ ਆਹ ਟਰੈਕਟਰ ਖੜਾ ਆ ਤੇ ਇੱਧਰ ਦੂਜੇ ਸਾਦੇ ਖੜੇ ਆ। ਦੱਸਿਓ ਤੁਸੀਂ ਵੀ ਆਵਾਜ਼ ਕਿਹੜੇ ਟਰੈਕਟਰ ਦੀ ਆ, ਇਹਨਾਂ ਵਿੱਚੋਂ ਦੱਸਿਓ। ਹੈ ਸਵਰਾਜ ਹੀ ਵੀ ਤੁਸੀਂ ਦੱਸਿਓ ਵੀ ਪੰਦਰਾਂ ਮਾਡਲ ਦੀ ਆਵਾਜ਼ ਆ, ਚੌਦਾਂ ਮਾਡਲ ਦੀ ਜਾਂ ਤੇਰਾਂ ਮਾਡਲ ਦੀ। ਕਿਹੜੇ ਭਰਾ ਦੱਸਣਗੇ ਉਹਨਾਂ ਨੂੰ ਜਾਂ ਛੋਟਾ ਗਿਫਟ ਦੇਵਾਂਗੇ, ਜੇ ਨਹੀਂ ਗਿਫਟ ਲੈਣਾ ਤਾਂ ਤੁਹਾਡੇ ਖਾਤੇ ਦੇ ਵਿੱਚ ਪੰਜ ਸੌ ਰੁਪਈਆ ਪਾ ਦਿਆਂਗੇ ਭਰਾਵੋ। ਜੇ ਦੂਰ ਆ ਤੇ ਗਿਫਟ ਲੈਣਾ ਗਿਫਟ ਲੈ ਲਓ, ਨਹੀਂ ਪੰਜ ਸੌ ਰੁਪਈਆ ਲੈ ਲਓ, ਕੋਈ ਦਿੱਕਤ ਨਹੀਂ। ਉਹ ਭਰਾ ਨੂੰ ਪੈਸੇ ਦਿੱਤੇ ਜਾਣਗੇ ਜਿਹਨੇ ਵੀਡੀਓ ਸ਼ੇਅਰ ਕਰੀ ਹੋਊਗੀ, ਵੀਡੀਓ ਲਾਈਕ ਕਰੀ ਹੋਊ ਤੇ ਕਮੈਂਟ ਕਰੇ ਹੋਣਗੇ। ਇਹ ਨੋਟ ਕਰ ਲਓ, ਵੀਡੀਓ ਸ਼ੇਅਰ ਕਰਨੀ ਜ਼ਰੂਰੀ ਹੈ, ਲਾਈਕ ਤੇ ਕਮੈਂਟ ਤਾਂ ਤੁਸੀਂ ਕਰੋਗੇ ਕਿਹੜੇ ਟਰੈਕਟਰ ਦੀ ਆਵਾਜ਼ ਆ, ਉਹਨਾਂ ਨੂੰ ਵੀ ਲ- ਤੁਸੀਂ ਸੁਝਾਅ ਦਿਓ ਵੀ ਕਿਹੜੇ ਲੋਟ ਨਾਮ ਕੱਢ ਗਏ, ਉਹਨਾਂ ਨੂੰ ਉਸ ਲੋਟ ਨਾਮ ਕੱਢਾਂਗੇ। ਕਿਹੜੇ ਭਰਾਵਾਂ ਨੇ ਹੁਣ ਕਮੈਂਟ ਕਰੇ ਸੀ? ਗੁਰਦੀਪ ਸਿੰਘ ਭੁੱਲਰ ਨੇ ਛੱਤੀ ਤੀਹ ਲਿਖਿਆ ਸੀ, ਪਾਸ ਆ। ਸਰਾਂ ਬਠਿੰਡੇ ਵਾਲੇ ਨੇ ਗਲਤ ਰਿਹਾ, ਰਾਜਵੀਰ ਸਹੀ ਰਿਹਾ, ਅਹ ਜੱਗਾ ਢਿੱਲੋਂ ਨੇ ਵੀ ਗਲਤ ਟਰੈਕਟਰ ਲਿਖਿਆ ਹੋਇਆ ਸੀ, ਸਿੱਧੂ ਬਰਾੜ ਨੇ ਸਹੀ ਛੱਤੀ ਤੀਹ ਲਿਖਿਆ ਸੀ, ਜੱਗੂ ਸਿੱਧੂ ਨੇ ਪਚਵੰਜਾ ਸੌ ਲਿਖਿਆ ਸੀ, ਗਲਤ ਲਿਖਿਆ ਸੀ, ਜਸਵਿੰਦਰ ਜਸਵਿੰਦਰ ਨੇ ਵੀ ਸਹੀ ਲਿਖਿਆ ਸੀ, ਦਲਜੀਤ ਨੇ ਵੀ ਸਹੀ ਲਿਖਿਆ, ਭਿੰਦਰ ਮਾਨ ਨੇ ਵੀ ਸਹੀ ਲਿਖਿਆ ਸੀ, ਇੰਦਰਜੀਤ ਦੁਬਈ ਨੇ ਵੀ ਸਹੀ ਲਿਖਿਆ ਸੀਗਾ, ਗਗਨ ਸਿੰਘ ਮਠਾੜੂ ਨੇ ਵੀ। ਸਭ ਤੋਂ ਪਹਿਲਾਂ ਗਗਨ ਸਿੰਘ ਮਠਾੜੂ ਦੀ ਕਮੈਂਟ ਆਇਆ ਸੀਗਾ, ਕਿਉਂ ਭਰਾਵੋ ਪਰਚੀਆਂ ਦੇ ਹਿਸਾਬ ਨਾਲ ਹੀ ਪਰਚੀ ਕੱਢਣੀ ਪੈਂਦੀ ਆ। ਉਹ ਬੰਦਾ ਮੈਨੂੰ ਅੱਜ ਤੱਕ ਮਿਲਿਆ ਵੀ ਨਹੀਂ, ਗੁਰਸੇਵਕ ਸਿੰਘ ਬਰਾੜ ਮੈਨੂੰ ਅੱਜ ਤੱਕ ਮਿਲਿਆ ਨਹੀਂ ਹੈਗਾ। ਬਾਈ ਦਾ ਤੁਹਾਨੂੰ ਨੰਬਰ ਦਿੱਤਾ ਚੁਰਾਨਵੇਂ ਛੇ ਸੌ ਬਿਆਲੀ ਪਚਾਸੀ ਸੱਤ ਸੌ ਤਿੰਨ, ਮੈਨੂੰ ਕਨਫਰਮ ਕਰ ਲਿਓ, ਬਾਈ ਕੋਲੋਂ ਪੁੱਛ ਵੀ ਲਿਓ ਤੁਹਾਡਾ ਵੀ ਗਿਫਟ ਪਹੁੰਚ ਗਿਆ ਕਿ ਨਹੀਂ ਪਹੁੰਚਿਆਗਾ। ਬਾਈ ਹੋਰ ਟਰੈਕਟਰ ਦੀ ਕੋਈ ਡਿਮਾਂਡ ਕਰਦਾ ਸੀ, ਉਹ ਟਰੈਕਟਰ ਨੂੰ ਲਿਆ ਕੇ ਦੇਵਾਂਗੇ, ਉਹ ਬ੍ਰਾਂਡ ਦਾ ਸਾਡੇ ਕੋਲੇ ਨਹੀਂ ਸੀਗਾ। ਸਭ ਤੋਂ ਪਹਿਲਾਂ ਗਗਨਦੀਪ ਸਿੰਘ ਮਠਾੜੂ ਨੇ ਕਮੈਂਟ ਛੱਤੀ ਦੀ ਦਾ ਸਹੀ ਕਰਿਆ ਸੀ। ਉਦੋਂ ਬਾਅਦ ਬਿੰਦਰ ਸ਼ਰਮਾ, ਸਾਡੇ ਪਿੰਡ ਦੇ ਸ਼ਰਮਾ ਜੀ ਆ, ਉਹ ਉਹ ਉਹਨਾਂ ਨੇ ਵੀ ਸਹੀ ਕਮੈਂਟ ਕਰਿਆਗਾ। ਹਰਮਨ ਸਿੰਘ ਬੜੈਚ ਵਪਾਰੀ, ਇਹਨੇ ਵੀ ਸਹੀ ਕਰਿਆਗਾ। ਕੁਲਦੀਪ ਕੁਲਦੀਪ ਗੁਰਮੀਤ ਸਿੰਘ ਮਾਸਟਰ, ਮਹਿੰਦਰਦੀਪ ਸਿੰਘ ਭਾਣੇ ਵਾਲਾ, ਭਾਣੇ ਵਾਲਾ ਜਗਸੀਰ ਹੈ। ਇਹਨਾਂ ਨੇ ਸਹੀ ਕਮੈਂਟ ਕਰੇ, ਇਹਨਾਂ ਦੇ ਵਿੱਚੋਂ ਇੱਕ ਬੰਦੇ ਚੁਣਿਆ ਗਿਆ ਗਿਆ ਭਰਾਵੋ, ਗੁਰਸੇਵਕ ਸਿੰਘ ਬਰਾੜ। ਇੱਧਰ ਮਾਰਦੇ ਕੈਮਰਾ। ਆਹ ਦੋ ਹਜ਼ਾਰ ਚੌਦਾਂ, ਆਹ ਦੋ ਹਜ਼ਾਰ ਚੌਦਾਂ ਮਾਡਲ ਖੜਾ ਗਾ ਟਰੈਕਟਰ ਤੇ ਮਾਰ ਮੇਰੇ ਦੇ ਨਾਲ ਮਾਰ।
ਸਾਰੀ ਮਾਰਤੀ ਮੈਂ।
ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਖੜਾ ਗਾ, ਦੇਖੋ ਬਹੁਤ ਵਧੀਆ ਸਾਫ ਸੁਥਰੀ ਹਾਲਤ 'ਚ। ਤਿੰਨੇ ਟਰੈਕਟਰ ਪੰਜਾਬ ਨੰਬਰ ਨੇ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ ਇੱਕ ਹੋਰ ਆ। ਤਾਂ ਸਾਡੇ ਕੋਲੇ ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ ਦੋ ਆ ਤੇ ਚੌਦਾਂ ਇੱਕ ਆ। ਸਾਰੇ ਪੰਜਾਬ ਨੰਬਰ ਆ, ਸਾਰੇ ਸੇਲ ਵਾਸਤੇ ਆ। ਤੁਸੀਂ ਇਹ ਟਰੈਕਟਰ ਖਰੀਦ ਕੇ ਵੀ ਲਿਜਾ ਸਕਦੇ ਹੋ। ਆਹ ਹੈਗਾ ਚੌਦਾਂ ਮਾਡਲ ਕਿਰਲੋਸਕਰ ਦੇ ਇੰਜਨ ਵਾਲਾ ਭਰਾਵੋ, ਪਤਾ ਲੱਗੂ ਅੱਜ ਕਿਹੜੇ ਭਰਾਵਾਂ ਨੂੰ ਪਰਖ ਆ ਵੀ ਕਿਰਲੋਸਕਰ ਦੇ ਇੰਜਨ ਵਾਲਾ ਕਿਹੜਾ ਹੈਗਾ। ਤੇ ਆਹ ਆ ਗਿਆ ਦੂਜੇ ਸਾਦੇ ਇੰਜਨ ਵਾਲੀ। ਆਹ ਪੰਦਰਾਂ ਤਾਂ ਸਾਦੇ ਆਈ ਹੈ, ਪੰਦਰਾਂ ਤਾਂ ਕਿਰਲੋਸਕਰ ਆਏ, ਮਤਲਬ ਟਾਈਮ ਵੀ ਆਏ ਆ। ਇਹ ਇਹ ਸਾਦੀ ਹੈ ਨਾ, ਸਾਦੀ ਹੈ ਇਹ। ਤੁਸੀਂ ਦੱਸਿਓ ਭਰਾਵੋ, ਹੁਣ ਟੈਸਟਿੰਗ ਲੈਣ ਲੱਗਿਆ ਤੁਹਾਡੀ ਤੇ ਟਰੈਕਟਰ ਸਵਰਾਜ ਤੇਰਾਂ ਚੌਦਾਂ ਮਾਡਲ। ਤੁਸੀਂ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਭਰਾਵੋ, ਟੋਕਨ ਕਿਸੇ ਰੋਡ ਕੱਢਿਆ ਕਰੀਏ। ਪਹਿਲਾਂ ਤਾਂ ਸਾਰੇ ਕਮੈਂਟ ਹੌਲੈਂਡ ਦੇ ਸਹੀ ਸੀ, ਪਹਿਲਾਂ ਤਾਂ ਹੌਲੈਂਡ ਦੇ ਸਹੀ ਸੀ ਕਿੰਨੇ ਭਰਾਵਾਂ ਦੇ ਕਿ ਕੱਲ ਆ ਵੀ ਵੀਡੀਓ ਪਾਈ ਆ, ਹਜੇ ਉਹ ਚੱਲੀ ਜਾਂਦੀ ਹੈ। ਉਹ ਇਕੱਤੀ ਤਰੀਕ ਨੂੰ, ਉਹ ਪਹਿਲਾਂ ਵਾਲੀ ਵੀਡੀਓ ਨੂੰ ਇਕੱਤੀ ਤਰੀਕ ਨੂੰ ਭਰਾਵੋ ਆਪਾਂ ਕੂਪਨ ਕੱਢਾਂਗੇ। ਕਿਹੜੇ ਆਪਾਂ ਪਾਈ ਹੋਈ ਹੈ, ਹੁਣ ਵੀਡੀਓ ਪਾਈ ਹੋਈ ਹੈ, ਕੱਲ ਵੀਡੀਓ ਪਾਈ ਹੈ। ਟਰੈਕਟਰ ਤਾਂ ਨਹੀਂ ਦੱਸ ਸਕਦੇ, ਟਰੈਕਟਰ ਤਾਂ ਉੱਥੇ ਹੀ ਪੁੱਛਣਾਗਾ। ਇਸ ਕਰਕੇ ਤੁਸੀਂ ਜਰੂਰ ਕਮੈਂਟ ਕਰੀ ਚੱਲਿਓ। ਲੱਖ ਕੁ ਬੰਦੇ ਤੱਕ ਉਹ ਵੀਡੀਓ ਪਹੁੰਚ ਚੁੱਕੀ ਹੈ। ਐ ਮੰਨ ਲਓ ਪੰਦਰਾਂ ਸੌ ਬੰਦੇ ਨੇ ਕਮੈਂਟ ਕਰ ਚੁੱਕੇ ਆ। ਆਪਾਂ ਪੰਦਰਾਂ ਸੌ ਚੋਂ ਕਿਹੜੇ ਬੰਦੇ ਨੇ ਸਹੀ ਕਮੈਂਟ ਕਰੇ ਆ, ਵੀ ਐ ਮੰਨ ਲਓ ਪੰਦਰਾਂ ਸੌ ਚੋਂ ਪੰਜ ਸੌ ਨੇ ਸਹੀ ਕਰਿਆ ਜਾਂ ਸੱਤ ਸੌ ਨੇ, ਉਨੇ ਬੰਦੇ ਦੀ ਪਰਚੀ ਪਾ ਲਾਂਗੇ, ਉਹਦੇ ਵਿੱਚੋਂ ਇੱਕ ਪਰਚੀ ਕੱਢ ਲਾਂਗੇ। ਇਹ ਤਰੀਕਾ ਮੇਰਾ ਸਹੀ ਹੈ ਜਾਂ ਕੋਈ ਹੋਰ ਤਰੀਕਾ ਵਰਤਣਾ ਚਾਹੀਦਾ? ਕਿਉਂ ਕਿਸਾਨ ਭਰਾ ਮੇਰੀ ਬਹੁਤ ਮਦਦ ਕਰਦੇ ਆ ਤੇ ਇਸ ਕਰਕੇ ਮੈਨੂੰ ਵੀ ਥੋੜਾ ਜਿਹਾ ਭਰਾਵੋ, ਕੋਈ ਬਹੁਤੀ ਵੱਡੀ ਚੀਜ਼ ਤਾਂ ਹੈ ਨਹੀਂ ਗੀ ਸੀ ਤੁਹਾਡੇ ਵਾਸਤੇ ਵੀ ਐ ਸੋਹਣਾ ਲੱਗਦਾ ਘਰੇ ਗਿਫਟ ਪਿਆ, ਜਵਾਕ ਚਾਹੁੰਦੇ ਆ ਵੀ ਵਧੀਆ ਲੱਗੇ। ਇਸ ਕਰਕੇ ਤੁਹਾਡੇ ਘਰ ਤੱਕ ਪਹੁੰਚਣ ਦੀ ਸਾਡਾ ਖਰਚਾ ਲੱਗੂਗਾ ਸਾਰਾ। ਇੱਕ ਤਾਂ ਕੀ ਕਰਨਾ ਤੁਸੀਂ, ਲਾਇਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਫੇਰ ਮੈਂ ਚੈੱਕ ਕਰੂੰ ਭਰਾਵੋ, ਫੇਰ ਤੁਹਾਨੂੰ ਇਹ ਚੀਜ਼ ਗਿਫਟ 'ਚ ਦਊਂਗਾ। ਹੁਣ ਕਰਦੇ ਆਂ ਸਟਾਰਟ ਤੇ ਤੁਸੀਂ ਜੁੜੇ ਰਹੋ। ਮਾਰੋ ਮਾਰਦੇ ਆਂ ਸੈਲਫ। ਇੱਕ ਵਾਰੀ ਮੈਂ ਥੋੜਾ ਜਿਹਾ ਕੈਮਰਾ ਲੁਕੋ ਲਾਂ, ਕਿਉਂ ਪਤਾ ਲੱਗ ਜਾਊਗਾ ਫਿਰ ਵੀ ਕੈਮਰਾ ਵੀ ਕਿਹੜਾ ਟਰੈਕਟਰ ਆ, ਕਿਹੜੇ ਟਰੈਕਟਰ ਦੀ ਕਿਹੜੀ ਆਵਾਜ਼ ਆ। ਕੈਮਰਾ ਲੁਕੋ ਚੁੱਕੇ ਆ। ਮਾਰ ਕਾਂਤੀ ਸਭ ਤੋਂ ਪਹਿਲਾਂ ਇਧਰੋਂ ਮਾਰੋ, ਇਧਰੋਂ ਮਾਰੋ। ਸਭ ਤੋਂ ਪਹਿਲਾਂ ਆਹ ਟਰੈਕਟਰ ਦੀ ਆਵਾਜ਼ ਦੱਸਿਓ ਤੁਸੀਂ, ਇਹ ਟਰੈਕਟਰ ਬਾਰੇ ਦੱਸਿਓ ਭਰਾਵੋ ਵੀ ਕਿਹੜੇ ਟਰੈਕਟਰ ਦੀ ਆਵਾਜ਼ ਹੈ।
ਹੌਲੀ ਕਰ, ਹੌਲੀ ਕਰ, ਹੌਲੀ। ਹੈ ਤਾਂ ਸਵਰਾਜ ਹੀ, ਤੁਹਾਨੂੰ ਦੱਸਿਆ ਤਿੰਨੇ ਸਵਰਾਜ ਆ। ਆਹ ਦੱਸੋ ਪਹਿਲੇ ਨੰਬਰ ਵਾਲਾ, ਪਹਿਲੇ ਨੰਬਰ ਵਾਲਾ ਇਹ ਸਵਰਾਜ ਕਿਹੜਾ ਮਾਡਲ ਹੋ ਸਕਦਾ? ਪਹਿਲੇ ਨੰਬਰ ਵਾਲਾ ਉਹ ਨੂੰ ਭਰਾ ਨੂੰ ਲਾਟਰੀ ਕੱਢਾਂਗੇ। ਉਦੋਂ ਬਾਅਦ ਦਿਖਾਉਣੇ ਆ ਤੁਹਾਨੂੰ ਹੋਰ ਟਰੈਕਟਰ। ਮਾਰ ਸੈਲਫ ਇਹਦਾ। ਹੁਣ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਟਰੈਕਟਰ, ਇਹ ਇਹਦੀ ਵੀ ਆਵਾਜ਼ ਕਰਿਓ ਚੈੱਕ।
ਸਾਈਡਾਂ ਤੇ ਪਤਾ ਲੱਗ ਜੂ ਉਹਨਾਂ ਨੂੰ ਖੜੇ ਕਰ।
ਕੋਈ ਨਾ, ਸਵਰਾਜ ਸਵਰਾਜ ਹੀ ਹੈ।
ਇੱਧਰ ਹੋ ਜਾ।
ਦੱਸਿਓ ਭਰਾਵੋ, ਆਹ ਟਰੈਕਟਰ ਕਿਹੜੇ ਇੰਜਨ ਕਿਹੜਾ ਇਹਦੇ ਵਿੱਚ, ਇਹਦੇ ਵਿੱਚ ਇੰਜਨ ਕਿਹੜਾ? ਦੂਜੇ ਨੰਬਰ ਤੇ, ਦੂਜੇ ਨੰਬਰ ਵਾਲਾ ਕਿਹੜਾ ਇੰਜਨ ਆ? ਮੜੀ ਰੇਸ ਕਰ, ਰੇਸ। ਹੌਲੀ ਕਰ ਦੇ, ਹੌਲੀ ਹੌਲੀ, ਬੰਦ ਕਰ ਦੇ। ਉਦੋਂ ਬਾਅਦ ਤੁਹਾਨੂੰ ਦਿਖਾਉਣੇ ਆ। ਹੁਣ ਆ ਵੀ ਦੱਸ ਦਿਓ ਭਰਾਵੋ ਵੀ ਇਹ ਵੀ ਕਿਹੜੇ ਕਿਹੜਾ ਮਾਡਲ ਆ, ਮਾਡਲ ਵਾਸਤੇ ਦੱਸਣਾਗਾ ਤੁਸੀਂ ਜਾਂ ਕਲੋਸ ਕਰਦਾ। ਇੱਕ ਪਹਿਲੇ ਨੰਬਰ ਤੇ ਸੀ, ਉਦੋਂ ਬਾਅਦ ਦੂਜੇ ਨੰਬਰ ਤੇ, ਆਹ ਤੀਜੇ ਨੰਬਰ ਤੇ ਟਰੈਕਟਰ ਸਟਾਰਟ ਕਰਕੇ ਤੁਹਾਨੂੰ ਆਵਾਜ਼ ਦਿਖਾ ਰਹੇ ਹਾਂ ਇਹਦੀ। ਬੰਦ ਕਰ। ਇਹ ਸੀਗੇ ਟਰੈਕਟਰ ਭਰਾਵੋ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਆਪਦਾ ਗਿਫਟ ਮੰਗਾ ਸਕਦੇ ਹੋ। ਤੁਸੀਂ ਦੱਸਿਓ ਜਰੂਰ ਵੀ ਸੀਗਾ ਜਾਂ ਦੂਜੇ ਨੰਬਰ ਵਾਲਾ ਜਾਂ ਤੀਜੇ ਨੰਬਰ ਵਾਲਾ ਕਲੋਸ ਕਰਦੇ ਇੰਜਨਾਂ ਦਾ, ਜਾਂ ਤੁਸੀਂ ਆਪ ਵਿੱਚ ਵਿੱਚੋਂ ਬੁੱਝਣਾ ਵੀ ਤੇਰਾਂ ਮਾਡਲ ਕਿਹੜਾ ਹੈਗਾ, ਕਿੰਨੇ ਨੰਬਰ ਵਾਲਾ, ਚੌਦਾਂ ਮਾਡਲ ਕਿੰਨੇ ਨੰਬਰ ਵਾਲਾ, ਪੰਦਰਾਂ ਮਾਡਲ ਕਿੰਨੇ ਨੰਬਰ ਵਾਲਾ ਹੈਗਾ, ਕਲੋਸਕਾਰ ਵਾਲਾ ਕਿੰਨੇ ਨੰਬਰ ਵਾਲਾ, ਜਰੂਰ ਕਮੈਂਟ ਕਰਿਓ। ਕਿ ਹੋਰ ਟਰੈਕਟਰ ਵੀ ਭਰਾਵੋ ਦਮ ਚੜ ਚੁੱਕਿਆ ਕਿ ਬਵੰਜਾ ਦਸ ਆ ਗਏ, ਮੈਸੀ ਆ ਗਏ ਆਪਣੇ ਕੋਲੇ ਦੋ, ਆਹ ਨੋਵੋ ਖੜੇ ਆ, ਬਾਲਟਰੈਕ ਖੜੇ ਆ, ਸੱਠ ਪਚਵੰਜਾ ਖੜੇ ਆ, ਛੱਤੀ ਤੀਹ ਖੜੇ ਆ, ਸੱਤ ਸੌ ਚੁਤਾਲੀ ਖੜੇ ਆ, ਬਹੁਤ ਸਾਰੇ ਹੋਰ ਟਰੈਕਟਰ ਵੀ ਖੜੇ ਆ। ਜੇ ਜੇਕਰ ਤੁਸੀਂ ਚਾਰ ਸੌ ਪਚਾਸੀ ਖੜਾ, ਸੋਨਾਲੀਕਾ ਸੱਤ ਸੌ ਪੰਜਾਹ ਖੜੇ ਆ, ਅੱਠ ਸੌ ਪਚਵੰਜਾ ਉਧਰ ਖੜੇ ਆ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਮਾਡਲ ਤੱਕ ਸਾਰੇ ਖੜੇ ਆ। ਧੰਨਵਾਦ, ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰਨਾ।